ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਪਾਕ ਪਵਿੱਤਰ ਗੁਰੂ ਸਾਹਿਬਾਨ ਅਤੇ ਭਗਤ ਸਾਹਿਬਾਨਾਂ ਦੀ, ਭੱਟ ਸਾਹਿਬਾਨਾਂ ਦੀ ਗੁਰਬਾਣੀ, ਜੋ ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ ਕਿ ਗੁਰਸਿੱਖੋ, ਇਹ ਬਾਣੀ ਸਾਡੀ ਵੀ ਨਹੀਂ, ਇਹ ਬਾਣੀ ਅਕਾਲ ਪੁਰਖ ਦੀ ਹੈ ਤੇ ਅਕਾਲ ਪੁਰਖ ਨੇ ਸਾਨੂੰ ਸੌਂਪੀ ਹੈ ਤੁਹਾਨੂੰ ਤੱਕ ਪਹੁੰਚਾਉਣ ਨੂੰ, ਤਾਂ ਕਿ ਤੁਸੀਂ ਆਪਦਾ ਜੀਵਨ ਦਾ ਉਧਾਰ ਕਰ ਸਕੋ। ਮਹਾਰਾਜ ਫਰਮਾਉਂਦੇ ਨੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਰਾ ਕਰੀ ਗਿਆਨ ਵੇ ਲਾਲੋ। ਤੇ ਹੋਰ ਵੱਖ-ਵੱਖ ਥਾਂ ਤੇ ਮਹਾਰਾਜ ਜੀ ਆਪਾਂ ਨੂੰ ਦਰਸਾਉਂਦੇ ਨੇ। ਅੱਗੇ ਜੇ ਚੱਲੀਏ ਤਾਂ ਦਸਮ ਪਾਤਸ਼ਾਹ ਆਪਾਂ ਨੂੰ ਹੁਕਮ ਕਰ ਗਏ ਸੀ, ਸਿੱਖਾਂ ਨੂੰ ਲੜ ਲਾ ਕੇ ਗਏ ਸੀ ਕਿ ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੰਗਤ ਜੀ ਤੇ ਸਿੰਘ ਸਭਾ ਜੀ, ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਦਾਸ ਤੇ ਦਾਸ ਦਾ ਪਰਿਵਾਰ ਚਾਰ ਪੀੜ੍ਹੀਆਂ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਪੰਥ ਦੀ ਸੇਵਾ ਕਰਦਾ ਆ ਰਹੇ ਹਾਂ, ਜਿੱਥੇ ਬਹੁਤ ਵੱਡੇ ਮਸਲੇ ਆਪ ਜੀ ਦੇ ਵਿਚਾਰ ਅਧੀਨ ਹਨ, ਜਿੱਥੇ ਉਦਾਹਰਣ ਤਹਿਤ ਗੁਰੂ ਸਾਹਿਬ ਵੀ ਆਪਾਂ ਨੂੰ ਦੱਸ ਗਏ ਨੇ, ਜਿਵੇਂ ਸਤਮ ਪਾਤਸ਼ਾਹ ਨੇ ਆਪਣੇ ਬੇਟੇ ਰਾਮ ਰਾਏ ਨੂੰ ਗੁਰਤਾ ਗੱਦੀ ਤੋਂ ਹੀ ਨਹੀਂ, ਗੁਰੂ ਘਰ ਤੋਂ ਬੇਦਖਲ ਕਰਤਾ ਸੀ, ਸਿਰਫ ਇੱਕ ਸ਼ਬਦ ਦੀ ਤੋਹੀਨ ਕੀਤੀ ਸੀ, ਮਿੱਟੀ ਮੁਸਲਮਾਨ ਦੀ ਥਾਂ ਤੇ ਮਿੱਟੀ ਬੇਈਮਾਨ ਦੀ ਲਾਤੀ ਸੀ ਦਿੱਲੀ ਦਰਬਾਰ 'ਚ, ਤੇ ਕੀ ਸਜ਼ਾ ਦਿੱਤੀ ਸੀ। ਜੋ ਗੁਰੂ ਸਾਹਿਬ ਆਪਣੇ ਲਈ ਉਦਾਹਰਨ ਸੈੱਟ ਕਰ ਗਏ ਨੇ, ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ ਅਤੇ ਬਾਕੀ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਦੇ ਚਰਨਾਂ 'ਚ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਇੱਕ ਸਾਡੇ ਇਲਾਕੇ ਦਾ ਨਕਲੀ ਪੰਥਕ ਕਰਨੈਲ ਪੰਜੋਲੀ, ਜਿਸ ਨੇ ਕਿ ਪਵਿੱਤਰ ਅਸਥਾਨ ਸ਼ਹੀਦਾਂ ਦੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ 'ਚ ਬੈਠ ਕੇ ਜੁਰਤ ਕੀਤੀ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕੁੰਜੀ ਜਾਣ ਵਾਲੀ, ਕੁੰਜੀ ਜਾਣੇ ਜਾਣ ਵਾਲੀ ਮੂਲ ਮੰਤਰ ਦੀ ਪਵਿੱਤਰ ਬਾਣੀ ਨੂੰ ਐਸਾ ਤਰੋੜਿਆ ਮਰੋੜਿਆ ਸਿਰਫ ਆਪਦੇ ਸਿਆਸੀ ਕਿੱਢ ਕੱਢਣ ਲਈ, ਆਪਦੇ ਨਿੱਜੀ ਮੁਫਾਦ ਲਈ। ਤੇ ਇਹ ਸ਼ਿਕਾਇਤ ਦਾਸ ਵੱਲੋਂ ਸੰਨ ਦੋ ਹਜ਼ਾਰ ਤੇਈ ਦੀ ਆਪ ਜੀ ਦੇ ਸਕੱਤਰੇਤ ਵਿੱਚ ਦਰਜ ਹੈ। ਦਾਸ ਵੱਲੋਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਕਿ ਇਹੋ ਜਿਹਾ ਉਦਾਹਰਣ ਸੈੱਟ ਕੀਤਾ ਜਾਵੇ ਸਾਰਿਆਂ ਲਈ ਤੇ ਅਗਲੀ ਪੀੜ੍ਹੀ ਨੂੰ ਸੇਧ ਦਿੱਤੀ ਜਾਵੇ ਕਿ ਕੋਈ ਜੁਰਤ ਨਾ ਕਰ ਸਕੇ ਇਹ ਗੁਰਬਾਣੀ ਦੀ ਤਰੋੜ ਮਰੋੜ ਕਰਨ ਦੀ, ਤੇ ਜੋ ਆਦਰ ਸਤਿਕਾਰ ਗੁਰੂ ਸਾਹਿਬ ਸਾਨੂੰ ਦੱਸ ਕੇ ਗਏ ਨੇ, ਮਰਿਆਦਾ ਰਹਿਤ ਮਰਿਆਦਾ ਇੱਕ ਸਾਡੇ ਲਈ ਬਣਾ ਕੇ ਗਏ ਨੇ, ਉਸ ਅਨੁਸਾਰ ਜੋ ਹੈ ਸਾਰਾ ਸਿੱਖ ਜਗਤ ਤੇ ਬਾਕੀ ਜਗਤ ਆਪਣੇ ਗੁਰੂ ਸਾਹਿਬ ਦੀ ਤੇ ਗੁਰੂ ਸਾਹਿਬ ਦੀ ਬਾਣੀ ਦਾ ਸਤਿਕਾਰ ਕਰੇ। ਦਾਸ ਵੱਲੋਂ ਆਪ ਜੀ ਦੇ ਸਕੱਤਰੇਤ ਵਿਖੇ ਇੱਕ ਫੇਰ ਆਪ ਜੀ ਨੂੰ ਯਾਦ ਕਰਾਉਣ ਲਈ ਆਪ ਜੀ ਦੇ ਵਿਚਾਰ ਹੇਠ ਇੱਕ ਫੇਰ ਪੱਤਰ ਕੱਲ੍ਹ ਭੇਜਿਆ ਗਿਆ, ਜਿਸ ਲਈ ਆਪ ਜੀ ਦੇ ਚਰਨਾਂ 'ਚ ਮੈਂ ਹੁਣ ਇਹ Video ਰਹਿਤ ਆਪ ਜੀ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ ਕਿ ਜਿੱਥੇ ਆਪ ਜੀ ਨੇ ਦੋ ਤਰੀਕ ਨੂੰ ਬਹੁਤ ਵੱਡੇ ਫੈਸਲੇ ਲੈਣੇ ਨੇ ਤੇ ਸਾਰੀ ਕੌਮ ਦੀ ਨਿਗਾਹ ਆਪ ਜੀ ਦੇ ਵੱਲ, ਆਪ ਜੀ ਦੇ ਸੇਧ ਲੈਣ ਲਈ ਹੈ, ਤਿਆਰ ਹੈ ਕੌਮ, ਉੱਥੇ ਹੀ ਇਸ ਦਾ ਵੀ ਨਿਪਟਾਰਾ ਮੇਰੀ ਜਿਹੜੀ ਬੇਨਤੀ ਹੈ ਉਸ ਦਾ ਛੇਤੀ ਕੀਤਾ ਜਾਵੇ, ਤਾਂ ਕਿ ਜਿਹੜੀ ਸਾਡੇ ਇਲਾਕੇ ਦੀ ਸੰਗਤ, ਖਾਸ ਕਰਕੇ ਜਿਨ੍ਹਾਂ ਦੇ ਦਿਲਾਂ 'ਚ ਬਹੁਤ ਵੱਡਾ ਇੱਕ ਸੱਟ ਲੱਗੀ ਸੀ ਜੋ ਇਹਨੇ ਅਵਗਿਆ ਕੀਤੀ, ਉਸ ਦਾ ਸਾਡੇ ਇੱਕ ਮੱਲ੍ਹਮ ਪੱਟੀ ਕਰਨ ਵਜੋਂ, ਕਿਉਂਕਿ ਤੁਸੀਂ ਪੰਥ ਪਾਤਸ਼ਾਹ ਹੋ, ਤੁਹਾਡੇ ਵੱਲ ਸਾਨੂੰ ਬਹੁਤ ਆਸ ਹੈ ਤੇ ਆਪ ਜੀ ਦੇ ਚਰਨਾਂ 'ਚ ਮੇਰੇ ਵੱਲੋਂ ਤੇ ਸਾਡੇ ਟਕਸਾਲ ਲਈ ਪਰਿਵਾਰ ਵੱਲੋਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਤਲਵੰਡੀ ਪਰਿਵਾਰ ਹਮੇਸ਼ਾ ਆਪ ਜੀ ਦੇ ਇੱਕ ਸੰਦੇਸ਼ ਤੇ, ਆਪ ਜੀ ਦੇ ਇੱਕ ਹੁਕਮ ਤੇ ਆਪ ਜੀ ਦੇ ਨਾਲ ਹਮੇਸ਼ਾ ਖੜਾ ਰਹੂਗਾ। ਆਪ ਜੋ ਵੀ ਹੁਕਮ ਕਰੋਗੇ, ਨਿਮਰਤਾ ਸਹਿਤ ਆਪ ਜੀ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਆਪ ਜੀ ਦਾ ਹੁਕਮ ਹੋਊਗਾ, ਉਸ ਤੇ ਫੁੱਲ ਚੜਾਵਾਂਗੇ। ਆਪ ਜੀ ਦੇ ਦਾਸ ਵੱਲੋਂ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਕਿ ਕੌਮ ਨੂੰ ਇੱਕ ਚੰਗਾ ਅਤੇ ਚੜ੍ਹਦੀ ਕਲਾ ਵਾਲਾ ਸੰਦੇਸ਼ ਦੇਣਾ, ਕਿਉਂਕਿ ਕੌਮ ਆਸ ਲਈ ਬੈਠੀ।